ਆਹ ਦੇਖੋ ਸੱਜਣੋ, ਲਾਧੂਕਾ ਦੀ ਮੰਡੀ ਦੇ ਵਿੱਚ ਵੱਡਾ ਮਤਲਬ ਲੋਕ ਬੈਠੇ ਨੇ ਵਿਚਾਰੇ, ਆ ਕੇ ਆਪਣੇ ਪਸ਼ੂ ਬੰਨ੍ਹ ਕੇ ਉਰੇ ਬੈਠੇ ਨੇ। ਵੱਡੀ ਤਰਾਸਦੀ ਹੰਢਾ ਰਹੇ ਨੇ ਸਾਥੀਓ, ਵੱਡਾ ਮੁਸ਼ਕਲਾਂ ਦੇ ਨਾਲ ਵਿਚਾਰੇ ਪੀੜਤ ਨੇ। ਅੱਜ 15 ਤੋਂ 20 ਦਿਨ ਹੋ ਗਏ, ਹਜੇ ਤੱਕ ਇੱਥੇ ਸਰਕਾਰਾਂ ਨਾਂ ਦੀ ਕੋਈ ਇਹੋ ਜਿਹੀ ਮਤਲਬ ਚੀਜ਼ ਨਹੀਂ ਯਾਰ। ਵੱਡੀ ਤਕਲੀਫ ਹੈ ਮਨ ਨੂੰ ਵੀ ਯਾਰ, ਐਡਾ ਵੱਡਾ ਸਰਕਾਰ ਦਾ ਧੱਕਾ ਯਾਰ ਲੋਕਾਂ ਨਾਲ, ਇੰਨਾ ਪਾਣੀ ਯਾਰ, ਇਹਦਾ ਕੋਈ ਇੰਤਜ਼ਾਮ ਨਹੀਂ ਕਰ ਸਕਿਆ ਅਜੇ ਤੱਕ। 80 ਸਾਲ ਹੋ ਗਏ ਸਾਡੇ ਦੇਸ਼ ਨੂੰ ਆਜ਼ਾਦ ਹੋਏ ਨੂੰ, ਹਰ ਸਾਲ ਇੱਥੇ ਪਾਣੀ ਆ ਜਾਂਦਾ, ਮਾਰ ਜਾਂਦਾ ਲੋਕਾਂ ਨੂੰ। ਆਹ ਦੇਖੋ, ਲੋਕਾਂ ਦੀਆਂ ਨੌਜਵਾਨ ਧੀਆਂ ਯਾਰ ਕਿਸ ਤਰੀਕੇ ਨਾਲ ਰੁਲ ਰਹੀਆਂ ਨੇ ਹੈਗੀਆਂ। ਸ਼ਰਮ ਦੀ ਗੱਲ ਹੈ ਇਹੋ ਜਿਹੀਆਂ ਸਰਕਾਰਾਂ ਵਾਸਤੇ ਵੀ ਅਸੀਂ ਕਿਹੋ ਜਿਹੇ ਦੇਸ਼ ਦੇ ਵਿੱਚ ਰਹਿੰਦੇ ਹਾਂ। ਕੀ ਕਹੀਏ, ਸ਼ਬਦਾਂ ਦੀ ਘਾਟ ਹੈ ਸੱਜਣੋ, ਸ਼ਬਦ ਨਹੀਂ ਹੈਗੇ ਸਾਡੇ ਕੋਲੇ ਕਹਿਣ ਵਾਸਤੇ। ਆਹ ਦੇਖੋ, ਇੱਥੇ ਲੋਕਾਂ ਨੇ ਮੰਡੀਆਂ ਦੀਆਂ ਆਪਦੀਆਂ ਦੁਕਾਨਾਂ ਖੋਲ੍ਹਤੀਆਂ, ਦੁਕਾਨਾਂ 'ਚ ਬੈਠੇ ਨੇ ਵਿਚਾਰੇ ਕੁਛ ਲੋਕ, ਕੋਈ ਕਿਸ ਤਰੀਕੇ ਨਾਲ, ਕੋਈ ਕਿਸ ਤਰੀਕੇ ਨਾਲ ਆਪੋ ਆਪਦੇ ਉਪਰਾਲੇ ਕਰ ਰਿਹਾ ਹੈਗਾ। ਵੱਡੀ ਸੱਜਣੋ, ਸਾਡੀ ਜਥੇਬੰਦੀ ਦੇ ਵੱਲੋਂ ਵੀ ਇਹ 4 ਦਿਨਾਂ ਤੋਂ, ਪਿਛਲੇ 3-4 ਦਿਨਾਂ ਤੋਂ ਦੌਰਾ ਕੀਤਾ ਜਾ ਰਿਹਾ ਸਾਰੇ ਇਲਾਕੇ ਦਾ ਵੀ ਕਿੱਥੇ ਯਾਰ ਅਸੀਂ ਕਿਵੇਂ ਜਿਹੜਾ ਰਾਸ਼ਨ ਪਾਣੀ ਪਿੰਡਾਂ ਦੇ ਵਿੱਚ ਇਕੱਠਾ ਕਰਨਾ, ਉਹਨੂੰ ਕਿਵੇਂ ਪਹੁੰਚਾਉਣਾ ਹੈਗਾ। ਆਹ ਦੇਖੋ, ਆਪਦੀਆਂ ਟਰਾਲੀਆਂ ਦੇ ਵਿੱਚ ਇੱਥੇ ਪਸ਼ੂ ਬੰਨ੍ਹੇ ਨੇ, ਛੋਟੇ ਛੋਟੇ ਬੱਚੇ, ਇਹਨਾਂ ਨੂੰ ਕੁਛ ਨਹੀਂ ਪਤਾ ਜ਼ਿੰਦਗੀ ਬਾਰੇ ਵੀ ਸਾਡੀ ਜ਼ਿੰਦਗੀ ਕਿੱਧਰ ਨੂੰ ਗਈ, ਕੀ ਬਣ ਗਿਆ, ਸਾਡੇ ਘਰ ਕਿੱਧਰ ਰੁੜ ਗਏ। ਵੱਡਾ ਭਰਾਵੋ ਤਰਾਸਦੀ ਨਾਲ ਸਾਡਾ ਪੰਜਾਬ ਪੀੜਤ ਹੈਗਾ, ਮਤਲਬ ਵੱਡੀ ਤਕਲੀਫ ਆ ਮਨ ਦੇ ਵਿੱਚ। ਦੇਖੋ ਕਿਸ ਤਰੀਕੇ ਨਾਲ ਡੰਗਰ ਵੀ ਵਿਚਾਰਾ ਧੁੱਪੇ ਖੜ੍ਹੇ ਨੇ, ਟਰਾਲੀਆਂ 'ਚ ਜਿੰਨਾ ਕੁ ਸਮਾਨ ਪਿਆ ਪਾ ਕੇ ਭੱਜੇ ਆਪਣੀ ਜਾਨ ਬਚਾ ਕੇ। ਬੜੀ ਮਾੜੀ ਹਾਲਤ ਦੇ ਵਿੱਚ, ਖਾਸ ਕਰਕੇ ਫਾਜ਼ਿਲਕਾ ਜ਼ਿਲ੍ਹਾ ਦੇ ਵਿੱਚ ਹੋਰ ਵੀ ਮਾੜੀ ਹਾਲਤ ਦੇਖੀ ਆਈ ਹੈ ਅੱਜ ਅਸੀਂ। ਹਜੇ ਬਾਕੀ ਏਰੀਆ ਦੇ ਵਿੱਚੋਂ ਪਾਣੀ ਵਾਪਸ ਮੁੜ ਗਿਆ, ਮਤਲਬ ਫਾਜ਼ਿਲਕਾ ਦੇ ਵਿੱਚੋਂ ਹਜੇ ਤੱਕ ਪਾਣੀ ਵਾਪਸ ਨਹੀਂ ਮੁੜਿਆ ਹੈਗਾ। ਵੱਡੀ ਤਰਾਸਦੀ ਆ ਸੱਜਣੋ। ਦੇਖੋ ਕੀ ਕਿਹੜਾ ਏਰੀਆ ਦਿਖਾਵਾਂ ਤੁਹਾਨੂੰ। ਆਹ ਸੰਸਥਾਵਾਂ ਬੈਠੀਆਂ ਨੇ ਵੱਖ-ਵੱਖ, ਕੋਈ ਡਾਕਟਰਾਂ ਦੀ ਟੀਮ ਵਿਚਾਰੇ ਆਪਦੇ ਕੈਂਪ ਲਾ ਕੇ, ਕੋਈ ਕਿਸ ਤਰੀਕੇ ਨਾਲ ਕੋਈ ਲੰਗਰ ਲਾ ਕੇ, ਮਤਲਬ ਬਹੁਤ ਤਰ੍ਹਾਂ ਦੇ ਆਪਦੇ ਬਿਹੇਵ ਤੇ ਲੋਕ ਬਹੁਤ ਤਰ੍ਹਾਂ ਦਾ ਇੰਤਜ਼ਾਮ ਕਰ ਰਹੇ ਨੇ। ਪਰ ਸਾਡਾ ਮੁੱਖ ਮੰਤਰੀ, ਪੰਜਾਬ ਦੀ ਸਰਕਾਰ ਕਿੱਥੇ ਹੈਗੀ?
ਵੱਡੀ ਦਿੱਕਤਾਂ ਦਾ ਸਾਹਮਣਾ ਸਾਡੇ ਪੰਜਾਬ ਦੇ ਲੋਕ ਸੱਜਣੋ ਕਰ ਰਹੇ ਨੇ। ਇਸ ਕਰਕੇ ਪਿੰਡਾਂ ਵਾਲੇ ਸੱਜਣਾਂ ਨੂੰ ਬੇਨਤੀ ਹੈ ਕਿ ਸਾਰਿਆਂ ਨੂੰ ਵੀ ਤਿਲ ਫੁੱਲ ਦਾਨ ਕੱਢੋ, ਦਾਨ ਕਰੋ ਇਹ ਲੋਕਾਂ ਵਾਸਤੇ, ਆਪਦੇ ਭਰਾਵਾਂ ਵਾਸਤੇ, ਆਪਦੇ ਸਾਡੇ ਪੰਜਾਬ ਦੇ ਲੋਕ ਅੱਜ ਵੱਡੀ ਮੁਸੀਬਤ 'ਚ ਫਸੇ ਹੋਏ ਨੇ। ਉਹਨਾਂ ਵਾਸਤੇ ਸਾਨੂੰ ਸੱਜਣੋ ਯਤਨ ਕਰਨਾ ਚਾਹੀਦਾ ਹੈ। ਬਹੁਤ ਦਾਨ ਕਰਦੇ ਨੇ ਸਾਡੇ ਪੰਜਾਬ ਦੇ ਲੋਕ, ਬਹੁਤ ਦਾਨੀ ਨੇ ਸਾਡੇ ਪੰਜਾਬ ਦੇ ਲੋਕ, ਪਿੰਡਾਂ ਦੇ ਲੋਕ, ਪਰ ਅੱਜ ਸਪੈਸ਼ਲ ਦਾਨ ਕਰਨ ਦੀ ਲੋੜ ਹੈ ਸੱਜਣੋ। ਵੱਧ ਤੋਂ ਵੱਧ ਦਾਨ ਕਰਨ ਦੀ ਲੋੜ ਹੈਗੀ, ਤਾਂ ਕਿ ਜਿਹੜੇ ਸਾਡੇ ਭਰਾ ਡੁੱਬ ਚੁੱਕੇ ਨੇਗੇ। ਆਹ ਦੇਖੋ, ਕੰਬਾਈਨਾਂ ਦੇ ਨਾਲ ਡੰਗਰ ਬੰਨ੍ਹ ਰੱਖੇ ਨੇ ਆਪਦੇ, ਕੀ ਕਰਨ ਵਿਚਾਰੇ। ਕੀ ਸ਼ਬਦ ਬੋਲਾਂ, ਮੈਥੋਂ ਤਾਂ ਬੋਲਿਆ ਹੀ ਨਹੀਂ ਜਾ ਰਿਹਾ ਹੈਗਾ, ਸ਼ਬਦ ਨਹੀਂ ਨਿਕਲ ਰਹੇ ਜ਼ਬਾਨ ਦੇ ਵਿੱਚੋਂ, ਗਲਾ ਭਰਦਾ ਹੈ। ਵੱਡੀ ਤਕਲੀਫ ਦੇ ਵਿੱਚ ਆਂਗੇ ਭਰਾਵੋ। ਕੀ ਬੋਲੀਏ ਸਰਕਾਰ ਬਾਰੇ, ਕੀ ਬੋਲੀਏ ਲੋਕਾਂ ਬਾਰੇ, ਕੀ ਸਾਰੇ ਲੋਕਾਂ ਦਾ ਜਿਹੜਾ ਦਰਦ ਹੈ। ਦੇਖੋ, ਇੱਥੇ ਭਰਾ ਸੰਨੀ ਰਲਾ ਰਿਹਾ ਆਪਦੇ ਡੰਗਰਾਂ ਨੂੰ। ਕੋਈ ਆ ਤੋੜਾ ਦੇ ਗਿਆ ਕੋਈ ਚੋਕਰ ਦਾ, ਕੋਈ ਸੰਸਥਾਵਾਂ ਸਾਡੀਆਂ ਵੰਡ ਰਹੀਆਂ ਨੇ ਵਿਚਾਰੀਆਂ ਆਪਣੇ ਆਪਣੇ ਪੱਧਰ ਤੇ। ਉਹ ਵੀ ਮਤਲਬ ਇੱਥੇ ਹੀ ਡੰਗਰਾਂ ਨੂੰ ਪਾ ਕੇ ਆ ਛੋਟੇ ਛੋਟੇ ਕੱਟਰੂ ਬੱਛਰੂ, ਇਹਨਾਂ ਦਾ ਕੀ ਹਾਲਤ ਹੈ ਜੀ, ਸਾਡੇ ਬੱਚਿਆਂ ਦੀ ਵੀ ਬੁਰੀ ਹਾਲਤ ਹੈਗੀ। ਬਹੁਤ ਬਹੁਤ ਮਾੜੀ ਹਾਲਤ ਦੇ ਵਿੱਚ ਸੱਜਣੋ ਸਾਡਾ ਪੰਜਾਬ ਇਸ ਟਾਈਮ ਹੈ। ਵੱਖ-ਵੱਖ ਏਰੀਆ ਦੇ ਵਿੱਚ ਅਸੀਂ ਡੇਰਾ ਬਾਬਾ ਨਾਨਕ ਵੀ ਜਾ ਕੇ ਆਏ, ਗੁਰਦਾਸਪੁਰ ਦੇ ਵਿੱਚ, ਮੁਕੇਰੀਆਂ ਦੇ ਵਿੱਚ ਵੀ ਜਾ ਕੇ ਆਏਗੇ, ਤੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਅੰਮ੍ਰਿਤਸਰ ਦਾ ਏਰੀਆ, ਜਿੱਥੇ ਘੋਨਿਆਣਾ ਪਿੰਡ ਹੈ, ਜਿੱਥੇ ਉਹ ਬਹੁਤ ਵੱਡਾ ਨੁਕਸਾਨ ਹੋਇਆ ਹੈਗਾ, ਉੱਥੇ ਵੀ ਅਸੀਂ ਜਾ ਕੇ ਆਇਆਂਗੇ। ਵੱਡੀ ਤਰਾਸਦੀ ਆ ਸੱਜਣੋ। ਪਿਛਲੇ 3-4 ਦਿਨਾਂ ਤੋਂ ਅਸੀਂ ਨਿਕਲੇ ਹੋਇਆਂਗੇ ਇਸ ਹਾਲਾਤਾਂ ਦਾ ਜਾਇਜ਼ਾ ਲੈਣ ਵਾਸਤੇ। ਦੇਖੋ, ਸਾਰੇ ਵੱਖ-ਵੱਖ ਸਾਡੀਆਂ ਟੀਮਾਂ ਅੱਜ ਫਾਜ਼ਿਲਕਾ ਦੇ ਵਿੱਚ ਆਂਗੇ। ਅੱਜ ਫਾਜ਼ਿਲਕਾ ਏਰੀਏ ਦਾ ਦੌਰਾ ਕੀਤਾ ਗਾ, ਦੇਖਿਆ ਗਾ ਵੀ ਇਹਨਾਂ ਲੋਕਾਂ ਨੂੰ ਲੋੜ ਅਸੀਂ ਕਦੋਂ, ਜਦੋਂ ਇਹਨਾਂ ਦਾ ਪਾਣੀ ਇੱਥੋਂ ਘਟ ਗਿਆ, ਉਦੋਂ ਅਸੀਂ ਕੋਈ ਕਣਕ, ਦਾਣਾ ਫੱਕਾ ਜੋ ਇਕੱਠਾ ਕਰਿਆ ਪਿੰਡਾਂ ਦੇ ਵਿੱਚੋਂ, ਜੋ ਥੋੜ੍ਹੀ ਸਮੱਗਰੀ ਜਿੰਨੀ ਕੁ ਵੀ ਸਾਨੂੰ ਲੋਕਾਂ ਨੇ ਦਿੱਤਾ ਦਾਨ, ਉਹ ਦਾਨ ਆ ਲੋਕਾਂ ਦੇ ਘਰਾਂ ਤੱਕ ਪਹੁੰਚਾਉਣ ਦਾ ਜ਼ਿੰਮਾ ਅਸੀਂ ਚੁੱਕ ਰਹੇ ਆਂਗੇ। ਇਸ ਕਰਕੇ ਬਹੁਤ ਸੱਜਣੋ ਮਨ ਦੁਖੀ ਹੈਗਾ। ਬੜੇ ਦੁਖੀ ਮਨ ਦੇ ਨਾਲ ਜੋ ਵੀ ਸ਼ਬਦ ਮੈਂ ਬੋਲ ਰਿਹਾ ਗਾ, ਗਲਾ ਭਰਦਾ ਹੈਗਾ।
ਬੋਲਿਆ ਨਹੀਂ ਜਾ ਰਿਹਾ, ਗਲਾ ਭਰਿਆ ਹੁੰਦਾ ਹੈਗਾ, ਐਡੀ ਤਕਲੀਫ 'ਚ।